ਰਾਜ ਸਭਾ ਮੈਂਬਰ ਐਮ ਪੀ ਸੰਜੀਵ ਰੋੜਾ ਨੇ ਸੰਜੇ ਕੀਤੇ ਲੋਕ ਸਭਾ ਹਲਕਾ ਲੁਧਿਆਣਾ ਲਈ ਕਰਵਾਏ ਕੰਮਾਂ ਦੇ ਵੇਰਵੇ ਕੀ ਕੁਝ ਕਹਿ ਰਹੇ ਨੇ ਤੁਹਾਨੂੰ ਸੁਣਾ ਦਿੰਦੇ ਆ ਨੇ ਹਲਵਾਰਾ 에ਅਰਪੋਰਟ 25 ਸਾਲ ਹੋ ਗਏ ਸੀ ਮੈਨੂੰ ਸੁਣਦੇ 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 ਵੱਡਾ ਹੋ ਗਿਆ ਬਈ ਹੁਣ 에ਅਰਪੋਰਟ ਬਣ ਰਿਹਾ ਹੁਣ ਨਵਾਈ ਹਟਾ ਬਣ ਰਿਹਾ 22 ਸਾਲਾਂ ਵਿੱਚ 에ਅਰਪੋਰਟ ਤਿਆਰ ਹੋ ਗਿਆ ਇੱਕ ਗੱਲ ਮੈਂ ਤੁਹਾਨੂੰ ਦੱਸ ਰਿਹਾ ਜਿਹੜੇ ਮੈਂ ਕੰਮ ਕੀਤੇ ਆ ਜੇ ਮੈਨੂੰ ਸਾਡੇ ਮਾਨਯੋਗ ਨੈਸ਼ਨਲ ਕਨਵੀਨਰ ਸਾਹਿਬ ਕੇਜਰੀਵਾਲ ਜੀ ਦਾ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਸਾਡੇ ਮੇਰੇ ਕੈਬਨਟ ਭਰਾਵਾਂ ਦਾ ਸਹਿਯੋਗ ਨਾ ਹੁੰਦਾ ਮੈਂ ਕੰਮ ਨਹੀਂ ਕਰ ਸਕਦਾ ਸੀ ਪਰ ਇਹਨਾਂ ਦੇ ਸਹਿਯੋਗ ਨਾਲ ਸਾਰੇ ਕੰਮ ਹੋਏ ਆ। 에어ਪੋਰਟ ਬਿਲਕੁਲ ਤਿਆਰ ਪਿਆ ਦੋ ਮਹੀਨੇ ਅੰਝ ਤੁਸੀਂ ਦੇਖੋਗੇ ਇਹ ਇਥੋਂ ਲੁਧਿਆਣੇ ਤੋਂ ਜਹਾਜ਼ ਉੜਨਗੇ ਹਲਵਾਰਾ 에어ਪੋਰਟ ਪਰ ਇਹ ਸਿਰਫ ਲੁਧਿਆਣੇ ਲਈ ਨਹੀਂ ਹੈ ਇਹ ਸਾਰਾ ਮਾਲਵਾ ਰੀਜਨ ਲਈ ਹੈ। ਇੱਥੇ ਬਠਿੰਡਾ ਫਰੀਦਕੋਟ ਫਿਰੋਜ਼ਪੁਰ ਮੋਗਾ ਜਗਰਾਉ ਸਾਰੇ ਸ਼ਹਿਰਾਂ ਦੇ ਭਰਾਵਾ ਤੇ ਪੈਨਾ ਨੂੰ ਸੌਖ ਰਹੂਗੀ ਕਿਉਂਕਿ ਹਲਵਾਰਾ 에ਅਰਪੋਰਟ ਸਭ ਤੋਂ ਨੇੜੇ ਪਊਗਾ ਪੂਰੇ ਮਾਲਵਾ ਰੀਜਨ ਚ ਦੂਜਾ ਲੁਧਿਆਣਾ ਵਿੱਚ NHAI ਦੇ بڑے ਪ੍ਰੋਜੈਕਟ ਸੀਗੇ ਐਲੀਵੇਟਿਡ ਰੋਡ ਲੁਧਿਆਣਾ ਬਠਿੰਡਾ ਲੁਧਿਆਣਾ ਰੋਪੜ ਸਦਰਨ ਬਾਈਪਾਸ ਇਹ ਬੜੀ ਮੁਸ਼ਕਲਾਂ ਚ ਸੀ ਕਈ ਪ੍ਰੋਜੈਕਟ ਤਾਂ ਕੈਨਸਲ ਕਰਤੇ ਸੀ ਬਟ ਮੈਂ ਮਿੰਨਤ ਮੁਨਾਸਬਤ ਕਰਕੇ ਰਾਜ ਸਭਾ ਦਾ ਮੈਂਬਰ ਪਾਰਲੀਮੈਂਟ ਸੀ ਮੈਂ ਜਾ ਕੇ ਮਨਿਸਟਰੀਆਂ ਨੂੰ ਸਾਰਿਆਂ ਨੂੰ ਮਿਨਿਸਟਰ ਸਾਹਿਬ ਨੂੰ ਹੋਰ ਜਿੱਥੇ-ਜਿੱਥੇ ਅਫਸਰਾਂ ਨੂੰ ਸੈਂਟਰ ਦੇ ਜਿੱਥੇ ਲੋਡ ਪਈ ਮੈਂ ਗਿਆ ਮਿਲਿਆ ਤੇ ਸਾਰੇ ਪ੍ਰੋਜੈਕਟ ਹੁਣ ਆਪਣੇ ਚੱਲ ਰਹੇ ਹੈਗੇ ਲੁਧਿਆਣੇ ਚ ਈਐਸਆਈ ਹਸਪੀਟਲ 1970 ਚ ਬਣਿਆ ਸੀ ਕਿਸੇ ਨੇ ਨਹੀਂ ਉਸ ਤੋਂ ਬਾਅਦ ਧੱਕਿਆ ਰੈਨੋਵੇਟ ਹੋ ਗਿਆ ਉੱਥੇ ਹੁਣ ਆਈਸੀਯੂ ਵੀ ਹੈ ਉੱਥੇ ਸੈਂਟਲੀ 에ਅਰ ਕੰਡੀਸ਼ਨਡ ਹੋ ਗਿਆ ਈਐਸਆਈ ਹਸਪੀਟਲ ਕਿਉਂਕਿ ਬਣਿਆ ਹੋਇਆ ਸੀ ਪਹਿਲੇ ਡੋੜ ਡੇਢ ਦੋ ਸਾਲਾਂ ਚ ਮੇਰੀ 10 ਔਰ ਦੇ ਜਿਹੜਾ ਮੈਂ ਕਹਿ ਕੇ ਬਣਵਾਤਾ ਉੱਥੇ ਹੁਣ ਮੈਡੀਕਲ ਕਾਲਜ ਵੀ ਬਨ ਰਿਹਾ ਪੂਰੇ ਇੰਡੀਆ ਚ ਈਐਸਆਈ ਹਸਪੀਟਲ ਨੇ 10 ਮੈਡੀਕਲ ਕਾਲਜ ਬਣਾਨੇ ਆ ਉਹਦੇ ਵਿੱਚੋਂ ਲੁਧਿਆਣਾ ਸ਼ਹਿਰ ਇੱਕ ਹੈ ਆਪਣਾ ਸਿਵਲ ਹਸਪੀਟਲ ਸਾਡੇ ਪੱਪੀ ਜੀ ਬੈਠੇ ਐਮਐਲਏ ਸਾਹਿਬ ਜਿਨ੍ਹਾਂ ਦੇ ਇਹ ਕੌਨਸਟਿਟੂਐਂਸੀ ਚ ਸਿਵਲ ਹਸਪਤਲ ਆਂਦਾ ਹੈ ਇਹ ਮੈਨੂੰ ਦੱਸਦੇ ਆ ਕਿ 40 ਸਾਲ ਹੋ ਗਏ ਕਿਸੇ ਨੇ ਇੱਟ ਨਹੀਂ ਰੱਖੀ ਇਹ ਮੈਨੂੰ ਹੁਣ ਕਹਿ ਰਹੇ 50 ਹੋ ਗਏ ਕਿਸੇ ਨੇ ਇੱਟ ਨਹੀਂ ਰੱਖੀ ਸੀ ਹੁਣ ਜਾ ਕੇ ਸਿਵਲ ਹਸਪਤਲ ਦੇਖੋ ਹਰ ਕਿਸੇ ਵੀ ਪ੍ਰਾਈਵੇਟ ਹਸਪਤਾਲ ਦਾ ਮੁਕਾਬਲਾ ਕਰਦਾ ਹੈ ਇਹ ਵੀ 2-2.5 ਸਾਲਾਂ ਚ ਪੂਰਾ ਰੈਨੋਵੇਟ ਹੋ ਗਿਆ ਔਰ ਚੱਲੂ ਹੈ ਦੋਨੋਂ ਰੇਲਵੇ ਸਟੇਸ਼ਨ ਆਪਣੇ ਅਪਗ੍ਰੇਡ ਹੋ ਰਹੇ ਆ ਟੰਡਾਰੀ ਤਾਂ ਜਾ ਕੇ ਦੇਖੋ ਕੰਪਲੀਟ ਹੋ ਗਿਆ ਜਿਹੜਾ ਮੇਨ ਰੇਲਵੇ ਸਟੇਸ਼ਨ ਹੈ ਉਹ ਚੱਲ ਰਿਹਾ ਹੈ ਇਸ ਸਾਲ ਦੇ ਅੰਡਿਚ ਹੋ ਜਾਏਗਾ ਇਹ ਵੀ ਮੈਂ 2022-23 ਦਾ ਮੰਤਰੀ ਜੀ ਦੇ ਪਿੱਛੇ ਪਿਆ ਸੀ ਕਿ ਲੁਧਿਆਣੇ ਨੂੰ ਪਹਿਲੇ ਜਿਹਾ ਲਿਆਓ ਫਿਰੋਜ਼ਪੁਰ ਡਿਵੀਜ਼ਨ ਚ 1100 ਕਰੋੜ ਰੁਪਏ ਉਹਨਾਂ ਨੇ ਭੇਜਿਆ ਸਟੇਸ਼ਨਾਂ ਲਈ ਉਹਦੇ ਵਿੱਚੋਂ 500 ਕਰੋੜ ਲੁਧਿਆਣੇ ਛਲਵਾਇਆ ਸਾਡਾ ਇੰਡਸਟਰੀਲਿਸਟ ਭਰਾ ਜਿਹੜੇ ਲੁਧਿਆਣੇ ਆ ਉਹਨਾਂ ਦੀਆਂ ਸੜਕਾਂ ਟੁੱਟੀਆਂ ਹੋਈਆਂ ਸੀ ਸੜਕਾਂ ਹੀ ਨਹੀਂ ਸੀ 15 ਸਾਲ ਤੋਂ ਕਹਿ ਰਹੇ ਸੀ ਸੜਕਾਂ ਨਹੀਂ ਬਣੀਆਂ ਫੋਕਲ ਪੁਆਇੰਟ ਦੇ ਇੱਥੇ ਫੇਸ 8 ਹੈਗੇ ਆ 8 ਫੇਸ ਹੈਗੇ ਸਾਰਿਆਂ ਦੀ ਸੜਕਾਂ ਬਣ ਗਈਆਂ ਔਰ ਉਹ ਗੁੰਨ ਗਾਉਂਦੇ ਆ ਕਿ ਜੀ ਇੰਨਾ ਇੰਨਾ ਕੰਮ ਜਿਹੜਾ 15 20 ਸਾਲਾਂ ਤੋਂ ਸੀ ਪੈਂਡਿੰਗ ਉਹ ਸਾਰਾ ਖਤਮ ਹੋ ਗਿਆ ਸਿੱਧਵਾ ਕਨਾਲ ਹੈ ਇੱਥੇ ਲੁਧਿਆਣੇ ਉੱਥੇ ਉਹ ਵੀ ਕਈ ਸਾਲਾਂ ਦੇ ਅ ਡਿਮਾਂਡ ਸੀ ਕਿ ਚਾਰ ਪੁੱਲ ਬਣਨ ਉਹ ਵੀ ਐਨ ਐਚ ਆਈ ਨੂੰ ਕਹਿ ਕੇ ਬਣਵਾਏ ਲੁਧਿਆਣੇ ਵਿੱਚ ਦੋ ਪ੍ਰੋਜੈਕਟ ਨੈਸ਼ਨਲ ਹਾਈਵੇ ਦੇ ਪਹਿਲੀ ਵਾਰੀ ਆ ਰਹੇ ਆ ਹਿੰਦੁਸਤਾਨ ਚ ਪਹਿਲੀ ਵਾਰੀ ਆ ਰਹੇ ਔਰ ਲੁਧਿਆਣਾ ਸ਼ਹਿਰ ਚੁਣਿਆ ਗਿਆ ਦੋ ਪ੍ਰੋਜੈਕਟਾਂ ਲਈ ਇੱਕ ਸਾਈਕਲ ਟਰੈਕ 23 ਕਿਲੋਮੀਟਰ ਦਾ ਔਰ ਇੱਕ 700 ਪਾਰਕਿੰਗ स्लॉट ਇਹ ਪਹਿਲੀ ਵਾਰੀ ਐਗਜ਼ਾਮਪਲ ਦੇ ਤੌਰ ਤੇ ਲੁਧਿਆਣੇ ਚ ਬਣ ਰਹੇ ਹੈਗੇ ਸਾਈਕਲ ਟਰੈਕ 23 ਕਿਲੋਮੀਟਰ ਦਾ ਇਹ ਅਕਤੂਬਰ 15 ਤੱਕ ਚਾਲੂ ਹੋ ਜਾਏਗਾ ਉਸ ਤੋਂ ਇਲਾਵਾ ਇੰਡਸਟਰੀ ਭਰਾਮਾਂ ਦਾ OTS ਸੌਂਤ ਸਾਹਿਬ ਨੇ ਮੇਰਾ ਬੜਾ ਸਾਥ ਦਿੱਤਾ ਉਹਦੇ ਵਿੱਚ OTS ਹੋ ਗਿਆ ਇੰਡਸਟਰੀ ਲਿਸਟ ਭਰਾਮਾਂ ਨੂੰ ਇਨਾ ਫਾਇਦਾ ਹੋਇਆ ਉਹਦੇ ਵਿੱਚ ਜਿਹਦਾ ਕੋਈ ਹਿਸਾਬ ਨਹੀਂ ਉਹਦੇ ਨਾਲ ਦੇਖੋ এমਪਲੋਇਮੈਂਟ ਵੀ ਜਿਆਦਾ ਮਿਲੇਗੀ ਔਰ ਦੂਜੀ ਗੱਲ ਇਹ ਹੈ ਕਿ ਇਨਵੈਸਟਮੈਂਟ ਵੀ ਹੋਰ ਆਏਗੀ ਆਪਣੇ ਸੂਬੇ 'ਚ ਵੀ ਤੇ ਲੁਧਿਆਣਾ ਸ਼ਹਿਰ 'ਚ ਵੀ ਦੂਜੀ ਗੱਲ ਹੁਣ ਅਸੀਂ 200 ਕਿਲੋਮੀਟਰ ਸੜਕਾਂ ਲੁਧਿਆਣੇ ਦੀਆਂ ਯਾ ਰਿਪੇਅਰ ਕਰਾ ਰਹੇ ਹਾਂ ਯਾ ਰੀਲੇ ਕਰ ਰਹੇ ਹਾਂ ਜਿੱਥੇ-ਜਿੱਥੇ ਲੋਡ ਹੈ ਟਰਾਂਸਫਾਰਮਰ ਲਗਾ ਰਹੇ ਹਾਂ 237 ਨਵੇਂ ਤਾਂ ਕਿ ਦੇਖੋ ਬਿਜਲੀ ਦੀ ਘਾਟ ਹੈ ਨਹੀਂ ਪਰ ਲੋਡ ਸ਼ੈਟਿੰਗ ਵੀ ਨਾ ਹੋਵੇ ਟਰਾਂਸਫਾਰਮਰ ਫੁੱਕਣ ਨਾ ਓਵਰਲੋਡ ਕਰਕੇ ਇੱਕੋ ਹੀ ਮਿਸਿੰਗ ਲਿੰਕ ਸੀ 15 ਸਾਲ ਦਾ ਪੈਂਡਿੰਗ ਪਿਆ ਸੀ ਉਹਦੇ ਤੇ ਵੀ 31 ਕਰੋੜ ਰੁਪਇਆ ਲਾ ਕੇ ਹੁਣ ਚਾਲੂ ਕਰਾਇਆ ਕੰਮ